ਇਸ ਵਿਰੋਧ ਨੂੰ ਸਾਰੇ ਇੰਡੀਆ ਲੈਵਲ ਦੇ ਉੱਤੇ ਉਹ ਜ਼ਰੂਰ ਪਾਵਾਂਗੇ। ਇਹਨਾਂ ਪੋਲੀਟੀਕਲ ਪਾਰਟੀਆਂ ਦਾ ਇਹ ਮਕਸਦ ਹੈ। ਮਕਸਦ ਕੀ ਹੈ ਵੀ ਇਹ ਫਿਲਮ ਜਿਹੜੀ ਹੈ, ਇਸ ਫਿਲਮ ਨੂੰ ਵੀ ਉਹਨਾਂ ਨੇ ਪਹਿਲਾਂ ਹੀ ਬਣਾ ਕੇ ਰੱਖ ਲਿਆ, ਉਹਦੇ ਐਮਪੀ ਬਣਨ ਤੋਂ ਬਾਅਦ ਨਹੀਂ ਬਣੀ। ਉਹਨੂੰ ਉਹ ਪਹਿਲਾਂ ਹੀ ਉਹ ਟਰੈਕ ਦਿੱਤਾ ਹੋਇਆ ਵੀ ਤੂੰ ਇਸ ਟਰੈਕ ਦੇ ਉੱਤੇ ਵਰਕ ਕਰਨਾ ਸ਼ੁਰੂ ਕਰ ਦੇ, ਜਿਹੜੇ ਜਿਹੜੇ ਸਟੈਪ ਦੇ ਉੱਤੇ ਅਸੀਂ ਤੈਨੂੰ ਲਿਆਵਾਂਗੇ, ਉਸ ਸਟੈਪ ਦੇ ਉੱਤੇ ਅਸੀਂ ਸਪੋਰਟਿੰਗ ਹੋ ਕੇ ਤੇਰੇ ਨਾਲ ਉਹ ਗੱਲਾਂ ਕਰਾਂਗੇ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਅਕਸ ਨੂੰ ਗਲਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ।
ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੈ, ਅਸੀਂ ਉਹਨਾਂ ਨੂੰ ਸੰਤ ਮੰਨਦੇ ਹਾਂ। ਉਹਨਾਂ ਨੇ ਸਾਡੀ ਸਿੱਖੀ ਦੇ ਲਈ ਬੜਾ ਕੁਝ ਕੀਤਾ ਤੇ ਫਿਰ ਤੇ ਹਕੀਕਤ ਹੈ ਉਹ ਸਾਡੇ ਨਾਲ ਵੈਰ ਕਮਾਉਣਾ ਚਾਹ ਰਿਹਾ।
ਭਾਰਤ ਦੇ ਵਿੱਚ ਨਵੀਂ ਫਿਲਮ Emergency ਜਿਹੜੀ ਹੈ ਉਹ ਇਸ ਵਕਤ ਬਣ ਚੁੱਕੀ ਹੈ।
ਆਪਾਂ ਸਾਰੇ
ਉਸ ਦੀ ਰਿਲੀਜ਼ਿੰਗ ਡੇਟ ਜਿਹੜੀ ਹੈ ਉਹ ਅੱਗੇ ਆਉਣ ਵਾਲੀ ਹੈ, ਪਰ ਉਸ ਦਾ ਵਿਰੋਧ ਵੀ ਹੁਣ ਲਗਾਤਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਿੱਖ ਤਾਲਮੇਲ ਕਮੇਟੀ ਦੇ ਲੋਕ ਸਾਡੇ ਨਾਲ ਹੈ, ਗੱਲਬਾਤ ਵੀ ਅਸੀਂ ਜ਼ਰੂਰ ਕਰਦੇ ਹੈਗੇ ਆ।
ਮੁਰਦਾਬਾਦ, ਹਾਏ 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 ਹਾਏ।
ਕਾਫੀ ਵਿਰੋਧ ਜ਼ਰੂਰ ਤੁਸੀਂ ਵਿਰੋਧ ਦੇਖੋ। ਅੱਛਾ, ਇਹ ਫਿਲਮ ਜਦੋਂ ਹੁਣ ਰਿਲੀਜ਼ ਹੋਈ, ਕਿਉਂਕਿ ਹਰੇਕ ਤਰੀਕੇ ਦਾ ਹੁਣ ਟ੍ਰੇਲਰ ਵੀ ਜਿਹੜਾ ਹੈ ਉਹ ਦਿਖਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਅੱਜ ਵਿਰੋਧ ਕੀਤਾ ਜਾ ਰਿਹਾ ਹੈ। ਤੁਸੀਂ ਕਹਿ ਰਹੇ ਹੋ ਅਸੀਂ ਇਹ ਫਿਲਮ ਜਿਹੜਾ ਹੈ ਥੀਏਟਰ ਦੇ ਵਿੱਚ ਨਹੀਂ ਲੱਗਣ ਦੇਵਾਂਗੇ। ਕਿਸ ਕਿਸ ਜਗ੍ਹਾ ਦੇ ਉੱਤੇ ਵਿਰੋਧ ਹੋ ਰਿਹਾ ਹੈ ਤੇ ਇਹ ਕਿਵੇਂ ਕਰੂੰਗੇ?
ਵਿਰੋਧ ਜਿਹੜਾ ਹੈ ਇਹਦਾ ਹਰ ਪੂਰੀ ਜਿਹੜੀ ਜਿਹੜੀ ਪੰਜਾਬ ਦੀ ਸਟੇਟ ਹੈ ਉਹਦੇ ਹਰ ਡਿਸਟ੍ਰਿਕਟ, ਹਰ ਸ਼ਹਿਰ 'ਚ ਹੋਣਾ ਸ਼ੁਰੂ ਹੋ ਚੁੱਕਾ ਹੈ, ਕਿਉਂਕਿ ਅਜੇ ਉਹ ਛੇ ਤਰੀਕ ਅਜੇ ਬੜੀ ਦੂਰ ਹੈ। ਅਸੀਂ ਉਸ ਤੋਂ ਪਹਿਲਾਂ ਪਹਿਲਾਂ ਇਸ ਵਿਰੋਧ ਨੂੰ ਸਾਰੇ ਇੰਡੀਆ ਲੈਵਲ ਦੇ ਉੱਤੇ ਉਹ ਜ਼ਰੂਰ ਪਾਵਾਂਗੇ। ਬਾਕੀ ਦੂਰ ਦੀ ਗੱਲ ਅਸੀਂ ਕਰਦੇ ਨਹੀਂ, ਅਸੀਂ ਉਸ ਸਟੇਟ ਦਾ ਹਿੱਸਾ ਵਾਂ, ਅਸੀਂ ਉਹ ਜਲੰਧਰ ਡਿਸਟ੍ਰਿਕਟ ਹੈ, ਅਸੀਂ ਇੱਥੇ ਉਹ ਫਿਲਮ ਜਿਹੜੀ ਹੈ ਉਹ ਨਹੀਂ ਰਿਲੀਜ਼ ਹੋਣ ਦੇਣੀ, ਇਸ ਗੱਲ ਦਾ ਅਸੀਂ ਪਹਿਰਾ ਜ਼ਰੂਰ ਦਿਆਂਗੇ।
ਅੱਛਾ, Emergency ਨਾਮ ਫਿਲਮ ਦੀ ਹੈ, ਫਿਲਮ ਦਾ ਨਾਮ ਰੱਖਿਆ ਗਿਆ। ਕੰਗਨਾ ਰਣੌਤ ਹੋਰੀ ਜੋ ਕਿ ਵਿਵਾਦਿਤ ਬਿਆਨ ਵੀ ਦਿੰਦੇ ਰਹੇ ਪੰਜਾਬ ਦੇ ਉੱਪਰ ਵੀ, ਪੰਜਾਬ ਦੇ ਲੋਕਾਂ ਦੇ ਉੱਪਰ ਵੀ, ਤੇ ਹੁਣ ਇੱਕ Emergency ਫਿਲਮ ਬਣਨੀ ਜਿਸ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਹੈਗਾ ਇੱਕ ਅਹਿਮ ਰੋਲ ਅਦਾ ਕਰਨਾ ਅਤੇ ਬਾਕੀ ਹਰੇਕ ਚੀਜ਼ਾਂ ਜਿਹੜੀਆਂ ਦਿਖਣੀਆਂ, ਤੇ ਉਸ ਤੋਂ ਬਾਅਦ ਤੁਹਾਡਾ ਅੱਜ ਵਿਰੋਧ ਕਰਨਾ, ਕਿਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਅੱਜ ਵਿਰੋਧ ਕਰ ਰਹੇ ਹੋ, ਕਿਹੜੀਆਂ ਚੀਜ਼ਾਂ ਨੇ?
ਇਹ ਜਿਹੜੀਆਂ ਜਿਹੜੀਆਂ ਇਹ ਪੋਲੀਟੀਕਲ ਪਾਰਟੀਆਂ ਨੇ ਨਾ ਜੀ, ਇਹਨਾਂ ਪੋਲੀਟੀਕਲ ਪਾਰਟੀਆਂ ਦਾ ਇਹ ਮਕਸਦ ਹੈ। ਮਕਸਦ ਕੀ ਹੈ ਵੀ ਇਹ ਫਿਲਮ ਜਿਹੜੀ ਹੈ, ਇਸ ਫਿਲਮ ਨੂੰ ਵੀ ਉਹਨਾਂ ਨੇ ਪਹਿਲਾਂ ਹੀ ਬਣਾ ਕੇ ਰੱਖ ਲਿਆ। ਇਹ ਫਿਲਮ ਕੋਈ ਉਹਦੇ ਐਮਪੀ ਬਣਨ ਤੋਂ ਬਾਅਦ ਨਹੀਂ ਬਣੀ, ਉਹਨੂੰ ਉਹ ਪਹਿਲਾਂ ਹੀ ਉਹ ਟਰੈਕ ਦਿੱਤਾ ਹੋਇਆ ਵੀ ਤੂੰ ਇਸ ਟਰੈਕ ਦੇ ਉੱਤੇ ਵਰਕ ਕਰਨਾ ਸ਼ੁਰੂ ਕਰ ਦੇ, ਜਿਹੜੇ ਜਿਹੜੇ ਸਟੈਪ ਦੇ ਉੱਤੇ ਅਸੀਂ ਤੈਨੂੰ ਲਿਆਵਾਂਗੇ, ਉਸ ਸਟੈਪ ਦੇ ਉੱਤੇ ਅਸੀਂ ਸਪੋਰਟਿੰਗ ਹੋ ਕੇ ਤੇਰੇ ਨਾਲ ਉਹ ਗੱਲਾਂ ਕਰਾਂਗੇ। ਪਰ Emergency ਜਿਹੜੀ ਸੀ ਉਹ ਸੰਨ ਤਿਹੱਤਰ ਤੋਂ ਪਝੱਤਰ ਤੱਕ ਲੱਗੀ ਸੀ, ਉਦੋਂ ਤੱਕ ਦੀ ਉਹ ਇੰਦਰਾ ਗਾਂਧੀ ਵਾਲਾ ਰੋਲ ਜਾਂ Emergency ਵਾਲਾ ਰੋਲ ਉਹ ਰੱਖਦੇ, ਉਹ ਕਰਦੇ, ਕੋਈ ਗੱਲ ਨਹੀਂ ਸੀ। ਜਦੋਂ ਉਹਨਾਂ ਨੇ ਉਹ ਸਿੱਖਾਂ ਨੂੰ ਬਕਾਇਦਾ ਅੱਤਵਾਦੀ ਬਣਾ ਕੇ ਉਹਦੇ ਵਿੱਚ ਉਹ ਜਿਹੜਾ ਉਹ ਸ਼ੋਅ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਉੱਤੇ ਜਿਹੜਾ ਉਹ ਸਾਨੂੰ ਇੱਕ ਰੰਜ ਹੈ, ਸਾਡੇ ਫੀਲਿੰਗ ਜਿਹੜੀਆਂ ਹਰਟ ਹੋਈਆਂ, ਅਸੀਂ ਉਹਦੇ ਉੱਤੇ ਜ਼ਰੂਰ ਪਹਿਰਾ ਦੇਵਾਂਗੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਬਈ ਪੰਜਾਬ ਦਾ ਅਕਸ ਖਰਾਬ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਅਕਸ ਨੂੰ ਗਲਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਟ੍ਰੇਲਰ ਦੇ ਵਿੱਚ ਤੁਸੀਂ ਇਹ ਚੀਜ਼ ਦੇਖਿਆ, ਫਿਰ ਆਲ ਓਵਰ ਤੁਹਾਨੂੰ ਕੁਝ ਪਤਾ ਲੱਗਾ?
ਇਹ ਇਹ ਸਾਰਾ ਕੋਈ ਸਾਨੂੰ ਟ੍ਰੇਲਰ ਦੇਖਣ ਤੋਂ ਬਾਅਦ ਹੀ ਪਤਾ ਚੱਲਿਆ। ਟ੍ਰੇਲਰ ਦੇ ਵਿੱਚ ਉਹਨੇ ਸਾਡੇ, ਦੇਖੋ, ਕਿਸੇ ਦੀ ਸੋਚ ਕਿਸੇ ਨਾਲ ਹੁੰਦੀ ਹੈ, ਸਾਡੀ ਜਿਹੜੀ ਸੋਚ ਹੈ, ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੈ, ਅਸੀਂ ਉਹਨਾਂ ਨੂੰ ਸੰਤ ਮੰਨਦੇ ਹਾਂ। ਉਹਨਾਂ ਨੇ ਸਾਡੀ ਸਿੱਖੀ ਦੇ ਲਈ ਬੜਾ ਕੁਝ ਕੀਤਾ, ਕਿਉਂਕਿ ਉਸੇ ਚੀਜ਼ ਨੂੰ ਵੇਖਦੇ ਹਾਂ ਸਾਡੀ ਐਸਜੀਪੀਸੀ ਨੇ, ਸਾਡੇ ਜਥੇਦਾਰ ਅਕਾਲ ਤਖਤ ਨੇ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹਨਾਂ ਨੂੰ ਵੀ ਉੱਥੇ ਜਿਹੜਾ ਲਾਇਬ੍ਰੇਰੀ ਹਾਲ ਦੇ ਵਿੱਚ ਉੱਥੇ ਸਾਡੇ ਸ਼ਹੀਦਾਂ ਦੇ ਵਿੱਚ ਉਹਨਾਂ ਲਿਖਿਆ ਗਿਆ। ਹੁਣ ਸਾਡੇ ਸੰਤਾਂ ਨੂੰ ਜਾਂ ਸਾਡੇ ਸ਼ਹੀਦਾਂ ਨੂੰ ਜੇ ਕੋਈ ਐਦਾਂ ਨੈਗੇਟਿਵ ਬਣਾ ਕੇ ਐਦਾਂ ਕੋਈ ਪੇਸ਼ ਕਰੇਗਾ ਤੇ ਫਿਰ ਤੇ ਹਕੀਕਤ ਹੈ ਉਹ ਸਾਡੇ ਨਾਲ ਵੈਰ ਕਮਾਉਣਾ ਚਾਹ ਰਿਹਾ, ਪਰ ਉਹਦੇ ਵੈਰ ਦੀ ਉਹਨੇ ਸ਼ੁਰੂਆਤ ਕੀਤੀ ਹੈ, ਅਸੀਂ ਉਹਦੀ ਭਾਜੀ ਜ਼ਰੂਰ ਉਹਨੂੰ ਮੋੜ ਕੇ ਦਿਆਂਗੇ।
ਅੱਛਾ, ਇੱਕ ਗੱਲ ਇਹ ਵੀ ਹੈ, ਤੁਸੀਂ ਕਹਿ ਰਹੇ ਹੋ ਕਿ ਅਸੀਂ ਫਿਲਮ ਦਾ ਵਿਰੋਧ ਕਰ ਰਹੇ ਹਾਂ, ਪਰ ਅਜਿਹੀ ਫਿਲਮਾਂ ਜੋ ਵਿਵਾਦਿਤ ਹੁੰਦੀਆਂ ਨੇ, ਭਾਵੇਂ ਹੋਰ ਕਈ ਫਿਲਮਾਂ ਹੁੰਦੀਆਂ ਨੇ, ਉਹ ਸੋਸ਼ਲ ਮੀਡੀਆ ਦੇ ਉੱਪਰ ਚਲਾ ਦਿੱਤੀਆਂ ਜਾਂਦੀਆਂ ਨੇ, ਓ ਟੀ ਟੀ ਪਲੇਟਫਾਰਮ ਉੱਤੇ ਚਲਾ ਦਿੱਤੀਆਂ ਜਾਂਦੀਆਂ ਨੇ, ਉਹਦਾ ਉਹਦਾ ਕਿਵੇਂ ਤੋੜ ਹੈ?
ਜਿਹੜਾ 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 ਸੋਸ਼ਲ ਮੀਡੀਆ ਦੇ ਉੱਤੇ ਜਾਂ ਕਿਸੇ ਪਲੇਟਫਾਰਮ ਤੇ ਚਲਾਣਾ, ਉਹਦੇ ਲਈ ਵੀ ਕਾਨੂੰਨ ਹੈ, ਉਹਦੇ ਲਈ ਵੀ ਸਾਈਬਰ ਕਾਨੂੰਨ ਹੈਗਾ। ਉਹਦੇ ਵਿੱਚ ਵੀ ਸਰਕਾਰਾਂ, ਚਾਹੇ ਉਹ ਸਟੇਟ ਦੀ ਹੈ ਚਾਹੇ ਉਹ ਸੈਂਟਰ ਦੀ ਹੈ, ਉਹਨਾਂ ਨੂੰ ਉਹ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨੀ ਕਾਰਵਾਈ ਨਹੀਂ ਕਰਨਗੇ ਤੇ ਫਿਰ ਐਜੀਟੇਸ਼ਨਾਂ ਦੇ ਵਿੱਚ ਉਹ ਇਹਨਾਂ ਚੀਜ਼ਾਂ ਦਾ ਫੇਸ ਕਰਨਗੇ। ਉਹਦੀ ਸਾਰੀ ਜ਼ਿੰਮੇਵਾਰੀ ਉਸ ਸਟੇਟ ਦੀ ਜਾਂ ਉਸ ਸੈਂਟਰ ਦੀ ਸਰਕਾਰ ਹੈ ਉਹਨਾਂ ਉੱਤੇ ਹੈ।
ਅੱਛਾ, ਇੱਕ ਪਾਸੇ ਹਲੇ ਉਹ ਜ਼ਖਮ ਖਤਮ ਨਹੀਂ ਹੋਏ ਹੈਗੇ ਨੇ ਬਲੂ ਸਟਾਰ ਆਪਰੇਸ਼ਨ ਦੇ ਜਾਂ ਫਿਰ ਜੋ Emergency ਲੱਗੀ, ਪਰ ਉਸ ਤੋਂ ਬਾਅਦ ਅਜਿਹੀ ਫਿਲਮ ਬਣ ਜਾਣਾ ਅਤੇ ਫਿਲਮ ਦੇ ਵਿੱਚ ਹਰੇਕ ਤਰੀਕੋ ਜਿਹੜਾ ਹੈਗਾ ਏ ਉਹ ਦਿਖਾਉਣਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਿਹਦੇ ਜਿਹੜੇ ਨੇ ਉਹ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਪੰਜਾਬ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬ ਦੇ ਲੋਕਾਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੱਗਦਾ ਹੈ ਜਿਸ ਹਿਸਾਬ ਦੇ ਨਾਲ ਫਿਲਮ ਦੀ ਪ੍ਰਮੋਸ਼ਨ ਹੋ ਰਹੀ ਹੈ, ਹੋਰ ਚੀਜ਼ਾਂ ਹੋ ਰਹੀਆਂ ਨੇ, ਉਹ ਰੁਕਾ ਰੁਕਾ ਪਾਉਂਗੇ ਤੁਸੀਂ ਜਾਂ ਫਿਰ ਹੋਰ ਰੁਕਾ ਪਾਉਣਗੇ?
ਦੇਖੋ, ਹਰ ਇੱਕ ਬੰਦੇ ਦਾ, ਜੇ ਤੁਸੀਂ ਬਾਈ ਪ੍ਰੋਫੈਸ਼ਨ ਤੁਸੀਂ ਪੱਤਰਕਾਰ ਹੋ ਤੇ ਤੁਹਾਡਾ ਇੱਕ ਫਰਜ਼ ਬਣਦਾ ਵੀ ਤੁਸੀਂ ਸਵੇਰੇ ਉੱਠੇ ਤੇ ਸ਼ਾਮ ਤੱਕ ਉਹਦੀ ਵਰਕਿੰਗ ਕੀਤੀ, ਉਸ ਤੋਂ ਬਾਅਦ ਰਿਜ਼ਲਟ ਜਿਹੜਾ ਉਹ ਵਾਹਿਗੁਰੂ ਪਰਮਾਤਮਾ ਦੇ ਹੱਥ ਹੈ ਜਾਂ ਉਹ ਆਉਣ ਵਾਲੇ ਸਮੇਂ ਦੇ ਹੱਥ ਹੈ, ਉਹ ਰਿਜ਼ਲਟ ਕਿੱਦਾਂ ਦਾ ਮਿਲਦਾ ਹੈ। ਬਾਕੀ ਹੁਣ ਜਿਹੜੀ ਗੱਲ ਹੈ ਉਹ ਸਾਡੇ ਵੱਲੋਂ, ਸਾਡੀ ਸਿੱਖ ਤਾਲਮੇਲ ਕਮੇਟੀ ਵੱਲੋਂ ਜਾਂ ਹੋਰ ਸਿੱਖ ਜਥੇਬੰਦੀਆਂ ਵੱਲੋਂ ਉਹਦੇ ਅਸੀਂ ਬਕਾਇਦਾ ਆਪਣੇ ਵੱਲੋਂ ਪਹਿਰਾ ਜ਼ਰੂਰ ਦਿਆਂਗੇ। ਰਿਜ਼ਲਟ ਦੇਣਾ ਉਸ ਵਾਹਿਗੁਰੂ ਪਰਮਾਤਮਾ ਦੇ ਹੱਥ ਹੈ, ਕਿੱਥੇ ਤੱਕ ਰੋਕ ਲੱਗਦੀ ਹੈ, ਕਿੱਥੇ ਤੱਕ ਨਹੀਂ ਲੱਗਦੀ, ਉਹ ਵੀ ਕਾਨੂੰਨ ਉਹ ਸਰਕਾਰ ਵੇਖੇਗੀ, ਸਟੇਟ ਵੇਖੇ ਜਾਂ ਸੈਂਟਰ ਵੇਖੇ।
ਅੱਛਾ, ਇੱਕ ਮਿੰਟ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ, ਹੋਰ ਵੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅੱਛਾ, ਹਰੇਕ ਵਾਰ ਅਜਿਹੀ ਫਿਲਮਾਂ ਬਣਦੀਆਂ ਨੇ, ਵਿਵਾਦਿਤ ਫਿਲਮਾਂ ਪੰਜਾਬ ਦੇ ਉੱਪਰ, ਪੰਜਾਬ ਦੇ ਲੋਕਾਂ ਉੱਪਰ, ਕਈ ਚੀਜ਼ਾਂ ਫਿਲਮਾਂ ਪਹਿਲਾਂ ਵੀ ਬਣ ਚੁੱਕੀਆਂ ਨੇ। ਤੁਹਾਨੂੰ ਨਹੀਂ ਲੱਗਦਾ ਕਿ ਐਸਜੀਪੀਸੀ ਨੂੰ ਜਾਂ ਫਿਰ ਪੰਜਾਬ ਵੱਲੋਂ ਇੱਕ ਸੈਂਸਰ ਬੋਰਡ ਬਣਾਇਆ ਜਾਣਾ ਚਾਹੀਦਾ ਜਾਂ ਫਿਰ ਭਾਰਤ ਵੱਲੋਂ ਇੱਕ ਸੈਂਸਰ ਬੋਰਡ ਬਣਾਇਆ ਚਾਹੀਦਾ ਜਿਨ੍ਹਾਂ ਵਿੱਚ ਇਹ ਫਿਲਮਾਂ ਜਿਹੜੀਆਂ ਨੇ ਉਹ ਲੰਘਾਈਆਂ ਜਾਣ ਅਤੇ ਇਹਨਾਂ ਦੇ ਉੱਪਰ ਰੋਕ ਲੱਗ ਸਕੇ। ਹਾਲਾਂਕਿ ਪੰਜਾਬ ਦੇ ਵਿੱਚ ਜਿਹੜੀਆਂ ਫਿਲਮਾਂ ਬਣੀਆਂ ਹੁੰਦੀਆਂ ਨੇ, ਜੋ ਪੰਜਾਬ ਦੇ ਇਤਿਹਾਸ ਦੀ ਹੁੰਦੀ ਹੈ, ਉਸ ਨੂੰ ਬੜੀ ਛੇਤੀ ਰੋਕ ਲਗਾ ਦਿੱਤੀ ਜਾਂਦੀ ਹੈ, ਪਰ ਅਜਿਹੀ ਫਿਲਮਾਂ ਵਰਕ ਦੇ ਵਿੱਚ ਆਉਣੀਆਂ, ਚੱਲਣ ਲੱਗ ਪੈਣੀਆਂ, ਉਹ ਚੀਜ਼ਾਂ ਦੀ ਰੋਕ ਹੋਣੀ ਚਾਹੀਦੀ ਹੈ। ਤੁਸੀਂ ਕਿਵੇਂ ਮੰਨਦੇ ਹੋ, ਕਿਵੇਂ ਰੋਕ ਹੋਵੇਗੀ, ਕੀ ਚੀਜ਼ ਹੋਣਾ ਚਾਹੀਦਾ?
ਦਰਅਸਲ ਜਿਹੜੀ ਫਿਲਮ ਵਿੱਚ ਸਿੱਖੀ ਦੀ ਚੜ੍ਹਦੀ ਕਲਾ ਹੋਵੇਗੀ, ਇਹਨਾਂ ਲੋਕਾਂ ਨੇ ਉਹ ਫਿਲਮ ਦੇਖੋ, ਇੱਕ ਜਸ ਜਸਵੰਤ ਸਿੰਘ ਖਾਲੜਾ ਦੀ ਫਿਲਮ ਬਣੀ ਹੈ, ਉਹਦੇ ਛਿਆਸੀ ਕੱਟ ਲਾ ਕੇ ਵੀ ਫਿਲਮ ਰਿਲੀਜ਼ ਨਹੀਂ ਕੀਤੀ, ਪਰ ਇਹ ਜਦੋਂ ਸਿੱਖਾਂ ਨੂੰ ਚੜ੍ਹਾਉਣ ਦੀ ਫਿਲਮ ਹੈ, ਉਹਦੇ 'ਚ ਇਹਨਾਂ ਨੇ ਇੱਕ ਫਿਲਮ ਰਿਲੀਜ਼ ਕਰਨ ਨੂੰ ਤਿਆਰ ਬੈਠੇ ਆ। ਇਸ ਲਈ ਅਸੀਂ ਸ਼੍ਰੋਮਣੀ ਕਮੇਟੀ ਦਾ ਆਪਣਾ ਫਰਜ਼ ਹੈ, ਸਾਡਾ ਆਪਣਾ ਫਰਜ਼ ਹੈ। ਅਸੀਂ ਤੁਹਾਨੂੰ ਸ਼ਹਿਰ ਪ੍ਰਸ਼ਾਸਨ ਨੂੰ ਦੱਸਣਾ, ਆਪਣਾ ਪ੍ਰੈਸ ਨੂੰ ਦੱਸਣਾ, ਜਲੰਧਰ ਵਿੱਚ ਇਹ ਫਿਲਮ ਕਿਸੇ ਕੀਮਤ ਕਿਸੇ ਤਰ੍ਹਾਂ ਵੀ ਰਿਲੀਜ਼ ਨਹੀਂ ਕਰਨ ਦਿਆਂਗੇ।
ਅੱਛਾ, ਅੱਜ ਤੁਸੀਂ ਐਮਬੀਡੀ ਮਾਲ ਦੇ ਵਿੱਚ ਆਏ ਹੋ, ਗੱਲਬਾਤ ਤੁਹਾਡੀ ਹੋਈ ਹੈ, ਕੀ ਕੁਝ ਆਸ਼ਵਾਸਨ ਇਹਨਾਂ ਨੇ ਦਿੱਤਾ ਪੁਲਿਸ?
ਨਹੀਂ ਨਹੀਂ, ਇਹਨਾਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਆਪਣੇ ਉੱਚੇ ਜਿਹੜੇ ਨੇ ਅਹੁਦੇਦਾਰ ਨੇ, ਪ੍ਰਬੰਧਕ ਨਾਲ ਗੱਲ ਕਰਾਂਗੇ, ਪਰ ਅਸੀਂ ਇਹਨਾਂ ਨੂੰ ਸਪਸ਼ਟ ਦੱਸਤਾ ਵੀ ਜੇ ਤੁਸੀਂ ਇਹ ਫਿਲਮ ਰਿਲੀਜ਼ ਕਰੋਗੇ ਤੇ ਇੱਥੇ ਦਾ ਮਾਹੌਲ ਖਰਾਬ ਹੋ ਸਕਦਾ ਜੀ।
ਅੱਛਾ, ਤੁਸੀਂ ਮਤਲਬ ਸਿੱਧਾ ਕਿਹਾ ਹੈਗਾ ਕਿ ਜੇਕਰ ਫਿਲਮ।
ਸਿੱਧਾ ਦੋ ਦੋ ਰੁਪਏ ਗੱਲ ਕੀਤੀ ਜੀ, ਇੱਥੇ ਫਿਲਮ ਕਿਸੇ ਕੀਮਤ ਤੇ ਲਾਇਆ ਜੇ ਨਾ, ਜੇ ਲਾਏਗੀ ਤੇ ਮਾਹੌਲ ਖਰਾਬ ਹੋਏਗਾ ਜੀ।
ਅੱਛਾ, ਇੱਕ ਪਾਸੇ ਜਿੱਥੇ ਇੰਨੇ ਵੱਡੇ ਸਕੇਲ ਦੇ ਉੱਤੇ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ, ਲੱਗਦਾ ਹੈ ਕਿ ਇਸ ਚੀਜ਼ ਨੂੰ ਰੁਕਵਾ ਹੋਊਗਾ ਅਤੇ ਤੁਸੀਂ ਇੱਕ ਕਹਿ ਰਹੇ ਹੋ ਕਿ ਕਾਰਵਾਈ ਵੀ ਹੋਵੇਗੀ, ਕਿਸ ਤਰੀਕੇ ਦੀ ਕਾਰਵਾਈ ਦੀ ਤੁਸੀਂ ਮੰਗ ਕਰਦੇ ਹੋ?
ਸਿੱਖਾਂ 'ਚ ਇੰਨੀ ਕੋਈ ਜ਼ਰੂਰਤ ਹੈਗੀ ਵੀ ਇਹੋ ਜਿਹੀ ਇਹੋ ਜਿਹੀ ਛੋਟੀ ਮੋਟੀ ਫਿਲਮ ਵੱਲ ਰੁਕਾਣਾ ਸਾਡੇ ਬੜੀ ਸਾਡੇ ਵਾਸਤੇ ਬੜੀ ਛੋਟੀ ਗੱਲ ਹੈ। ਹਰ ਕੀਮਤ ਤੇ ਹਰ ਤਰ੍ਹਾਂ ਦੀ ਫਿਲਮ ਰੁਕੀ ਜਾਏਗੀ।
ਬਸ ਆਖਰੀ ਸਵਾਲ ਮੇਰਾ, ਕਿਹੋ ਜਿਹੀ ਕਾਰਵਾਈ ਤੁਸੀਂ ਮੰਗ ਕਰ ਰਹੇ ਹੋ ਇਸ ਵਕਤ?
ਅਸੀਂ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਉਹਦੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਾਉਣ ਲਈ ਚੱਲੇ ਸਾਰੇ ਇਕੱਠੇ ਹੋ ਕੇ। ਜੇ ਪਰਚਾ ਨਹੀਂ ਤੇ ਦਰਜ ਹੋਏਗਾ, ਫਿਰ ਅਸੀਂ ਅਗਲੀ ਕਾਰਵਾਈ ਸੋਚਾਂ ਕੀ ਕਰਨਾ ਜੀ। ਹਾਂਜੀ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸਿੱਖ ਤਾਲਮੇਲ ਕਮੇਟੀ ਦੇ ਲੋਕ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਕੰਗਨਾ ਰਣੌਤ ਦੀ ਆ ਰਹੀ Emergency ਫਿਲਮ ਦੇ ਉੱਪਰ ਜਲਦ ਤੋਂ ਜਲਦ ਰੋਕ ਲਗਾਈ ਜਾਵੇ। ਹਾਲਾਂਕਿ ਸਿੱਖ ਤਾਲਮੇਲ ਕਮੇਟੀ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਵਿੱਚ, ਵੱਖ-ਵੱਖ ਐਮਬੀਡੀ ਮਾਲਾਂ ਦੇ ਵਿੱਚ ਜਾਂ ਫਿਰ ਹੋਰ ਜਿਹੜੇ ਥੀਏਟਰ ਮਾਲ ਨੇ ਉਹਨਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਉਹ ਇਹ ਆਸ਼ਵਾਸਨ ਦੇ ਰਹੇ ਨੇ ਜਾਂ ਫਿਰ ਮੰਗ ਪੱਤਰ ਦੇ ਰਹੇ ਨੇ ਕਿ ਕੰਗਨਾ ਰਣੌਤ ਦੀ ਫਿਲਮ ਜਿਹੜੀ ਹੈ ਉਹ ਉਸ ਜਗ੍ਹਾ ਦੇ ਉੱਤੇ ਨਾ ਲਗਾਈ ਜਾਵੇ। ਤਾਂ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਕੰਗਨਾ ਰਣੌਤ ਦੇ ਉੱਪਰ ਬਣਦੀ ਕਾਰਵਾਈ ਜਿਹੜੀ ਹੈ ਉਹ ਇਹਨਾਂ ਵੱਲੋਂ ਜਲਦ ਤੋਂ ਜਲਦ ਕਰਾਈ ਜਾਵੇਗੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।